ਗੂਜਰੀ ਮਹੱਲਾ ਪੰਜਵਾ। ਜਿਸ ਮਾਨੁਖ ਪਹਿ ਕਰੋ ਬੇਨਤੀ,
ਹੇ ਭਾਈ, ਜਿਸ ਮਨੁੱਖ ਦੇ ਪਾਸ ਆਪਾਂ ਪ੍ਰਾਰਥਨਾ ਕਰੀਏ,
ਸੋ ਆਪਣੇ ਦੁਖ ਭਰਿਆ।
ਉਹਦੇ ਕੋਲੇ ਜਿਸ ਮਾਨੁਖ ਪੈ ਆਪਣੀ ਬਿਰਥਾ ਕੋ ਤੇ ਆਪਣੀ ਬਿਰਥਾ ਬਹੁਤ ਬਹੁਤ ਘਟਾਸਾ। ਜਿਹਦੇ ਕੋਲੇ ਆਪਦੀ ਪੀੜ ਕੱਢੀਏ ਉਹ ਹੋਰ ਰੋਣ ਲੱਗ ਜਾਂਦਾ, ਜੀ ਮੈਨੂੰ ਵੀ ਆਹ ਦੁੱਖ ਹੈ। ਉਹ ਦੁੱਖ ਕੀ ਪੰਡਾਂ ਖੁੱਲੀਆਂ ਸੁੱਖ ਨਾ ਨਿਕਲਿਓ ਕੋਏ। ਉਹ ਦੁੱਖ ਦੀਆਂ ਪੰਡਾਂ ਅੱਗੋਂ ਖੋਲ੍ਹ ਲੈਂਦਾ, ਮੈਨੂੰ ਆਹ ਦੁੱਖ ਹੈ, ਜੇ ਤੈਨੂੰ ਇਹ ਦੁੱਖ ਹੈ ਤਾਂ। ਇਉਂ ਜਿਸ ਮਨੁੱਖ ਦੇ ਕੋਲੇ ਬੇਨਤੀ ਕਰੀਏ ਆਪਣੇ ਬਚਾਅ ਵਾਸਤੇ,
ਸੋ ਆਪਣੇ ਦੁਖ ਭਰਿਆ।
ਉਹ ਤਾਂ ਆਪ ਹੀ ਅਨੇਕ ਪ੍ਰਕਾਰ ਦੇ ਦੁੱਖਾਂ ਦਾ ਭਰਿਆ ਹੋਇਆ ਹੈ। ਕੀ ਤੋਂ ਸੁੱਖ ਭਾਲਦੇ ਹੋ ਤੁਸੀਂ?
ਪਾਰ ਬ੍ਰਹਮ ਜਿਨ ਹਿਰਦੈ ਆਰਾਧਿਆ,
ਇਸ ਕਰਕੇ ਸਾਰਿਆਂ ਦੁੱਖਾਂ ਤੋਂ ਰਹਿਤ ਪਰਮੇਸ਼ਰ ਹੈ ਆਪ, ਸਰਬ ਸੁਖ ਰੂਪ, ਜਿਨ੍ਹਾਂ ਨੂੰ ਪਾਰਬ੍ਰਹਮ ਪਰਮੇਸ਼ਰ ਨੂੰ ਹਿਰਦੇ 'ਚ ਅਰਾਧਿਆ ਯਾਦ ਕੀਤਾ ਹੈ, ਉਹਨਾਂ ਨੂੰ ਭਾਈ ਭਾਇਦਾਇਕ ਸੰਸਾਰ ਸਮੁੰਦਰ ਤੋਂ ਤਰਨਾ ਕੀਤਾ ਹੈ।
ਤਿਨ ਭਉ ਸਾਗਰ ਤਰਿਆ। ਗੁਰ ਹਰ ਬਿਨ ਕੋ ਨਾ ਬਿਰਥਾ ਦੁਖ ਕਾਟੈ।
ਹਰੀ ਜੋ ਅਕਾਲ ਪੁਰਖ ਗੁਰੂ ਹੈ, ਉਸ ਗੁਰੂ ਅਕਾਲ ਪੁਰਖ ਤੋਂ ਬਿਨਾਂ, ਹਰੀ ਦੇ ਰੂਪ ਸਤਿਗੁਰੂ ਨਾਨਕ ਦੇਵ ਜੀ ਤੋਂ ਬਗੈਰ, ਹਰ ਗੁਰੂ ਨਾਨਕ ਜਿਨ ਪਰਸਿਓ ਤੇ ਬਹੁੜ ਫਿਰ ਜੋਨ ਨਾ ਆਏ। ਜਿਨ੍ਹਾਂ ਨੂੰ ਗੁਰੂ ਅਕਾਲ ਪੁਰਖ ਮਿਲਿਆ ਹੈ, ਉਸ ਤੋਂ ਬਗੈਰ ਸਾਧ ਸੰਗਤ ਜੀ ਕਿਸੇ ਨੂੰ ਸ਼ਾਂਤੀ ਨਹੀਂ ਆਈ। ਅਕਾਲ ਪੁਰਖ ਦਾ ਰੂਪ ਜੋ ਗੁਰੂ ਹਨ, ਉਹਨਾਂ ਤੋਂ ਬਗੈਰ ਕੋਈ ਬਿਰਥਾ ਪੀੜਾ ਜਿਹੜੀ ਹੈ, ਇਹ ਅਵਿਦਿਆ ਦੀ ਪੀੜ ਹੈ ਜਿਹੜੀ, ਤੇ ਜੰਮਣ ਮਰਨ ਦਾ ਦੁੱਖ ਹੈ, ਕੋਈ ਨਹੀਂ ਕੱਟ ਸਕਦਾ ਹੈ।
ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ,
ਜੇ ਭਾਈ ਵਾਹਿਗੁਰੂ ਨੂੰ ਛੱਡ ਕੇ ਹੋਰ ਕਿਸੇ ਦੇ ਸੇਵਕ ਹੀ ਬਣਦੇ ਫਿਰਨਾ, ਅਜੇ ਕੋਹਨੇ ਦੀ ਕੋ ਬੰਨੇ ਦੀ ਬਣੇ ਫਿਰਨਾ।
ਤਿਤ ਮਾਨ ਮਹਤ ਜਸ ਘਾਟੈ।
ਜਿਵੇਂ ਕੋਈ ਰਾਜੇ ਦਾ ਸੇਵਕ ਹੋ ਕੇ ਕਿਸੇ ਨੌਕਰਾਂ ਚਾਕਰਾਂ ਦਾ ਜਾ ਸੇਵਕ ਬਣੇ, ਉਹਨੂੰ ਸਾਰੇ ਲੋਕ ਉਲਾਂਭਾ ਦਿੰਦੇ ਕਿ ਤੂੰ ਪਾਤਸ਼ਾਹ ਦਾ ਹਜ਼ੂਰੀਆ ਹੋ ਕੇ ਭਟਕਦਾ ਫਿਰਦਾ, ਇੱਥੋਂ ਤੈਨੂੰ ਕੀ ਮਿਲਣਾ ਹੈ? ਐਵੇਂ ਵਾਹਿਗੁਰੂ ਨੂੰ ਛੱਡ ਕੇ ਜੇ ਹੋਰ ਕਿਸੇ ਦੇਵੀ ਦੇਵਤਿਆਂ ਦੀ ਸੇਵਾ ਕਰੋਗੇ,
ਤਿਤ ਮਾਨ ਮਹਤ ਜਸ ਘਾਟੈ।
ਦੇਵੀ ਦੇਵਾ ਪੂਜੀਏ ਭਾਈ ਕਿਆ ਮੰਗੋ ਕਿਆ ਦੇ, ਉਹਦਾ ਮਾਣ ਸਤਿਕਾਰ ਨਹੀਂ ਲੋਕ ਕਰਨਗੇ ਅਤੇ ਉਹਦਾ ਮਹੱਤਵ ਰਤਬਾ ਵੀ ਨਹੀਂ ਰਹੇਗਾ, ਉਹਦਾ ਜਸ ਵੀ ਘਟ ਜਾਏਗਾ। ਇਸ ਕਰਕੇ ਵਾਹਿਗੁਰੂ ਨੂੰ ਛੱਡ ਕੇ ਐਵੇਂ ਮਾਨਵ ਕੀ ਟੇਕ ਬਿਰਥੀ ਸਭ ਜਾਨ, ਸਭ ਮਨੁੱਖਾਂ ਦੀ ਓਟ ਛੱਡ ਕੇ ਵਾਹਿਗੁਰੂ ਦੇ ਲੜ ਲੱਗਣਾ ਚਾਹੀਦਾ ਹੈ, ਉਹਦੇ ਨਾਮ ਦੀ ਟੇਕ ਲੈਣੀ ਚਾਹੀਦੀ ਗੁਰਮਤਿ ਦੁਆਰਾ। ਇਸ ਕਰਕੇ ਮਾਣ ਜਿਹੜਾ ਬ੍ਰਹਮ ਗਿਆਨੀ ਆਪ ਪਰਮੇਸ਼ਰ ਨਹੀਂ ਮਿਲਣਾ। ਮਹੱਤਮ ਰਤਬਾ ਜਿਹੜਾ ਜਿਉਂ ਜਲ ਮੇ ਜਲ ਆਖ ਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਤੇ ਜਸ ਜਿਹੜਾ ਹੈ ਉਹ ਸਭ ਤੋਂ ਉੱਚਾ, ਸਭ ਤੋਂ ਸੁੱਚਾ, ਜਾ ਕੇ ਹਿਰਦੇ ਵਸਿਆ ਹਰ ਪੁਰਖ ਭਗਵਾਨ। ਇਹ ਜਸ ਨਹੀਂ ਰਹਿਣਾ, ਘਟ ਜਾਏਗਾ ਜੇ ਵਾਹਿਗੁਰੂ ਨੂੰ ਛੱਡ ਕੇ ਹੋਰ ਕਿਸੇ ਦੇ ਚੇਲੇ ਚਾਲੜੇ ਬਣਦੇ ਫਿਰੋਂਗੇ।
ਰਹਾਉ। ਮਾਇਆ ਕੇ ਸੰਬੰਧ ਸੈਨ ਸਾਕ,
ਜਿਹੜੇ ਮਾਇਆ ਦੇ ਸੰਬੰਧੀ ਹਨਗੇ ਨਾ, ਮਾਇਆ ਦੇ ਨਾਲ ਮਿਲਾਪ ਕਰਨ ਵਾਲੇ, ਉਹ ਸੈਨ ਸਕੇ ਸਾਕ ਹਨਗੇ ਜਿਹੜੇ ਸੰਬੰਧੀ, ਉਹ ਮਾਇਆ ਦੇ ਸਾਰਿਆਂ ਨਾਲ ਸੰਬੰਧ ਹੈ। ਜਿੰਨਾ ਚਿਰ ਪਦਾਰਥ ਕੋਲੇ ਹੁੰਦਾ ਓਨਾ ਚਿਰ ਸਾਥ ਦਿੰਦੇ ਹੈ, ਤੇ ਜਦੋਂ ਪਦਾਰਥ ਨਾ ਹੋਵੇ ਸਾਥ ਛੱਡ ਜਾਂਦੇ ਹੈ।
ਇੱਕ ਭਾਈ ਸਾਧ ਸੰਗਤ ਜੀ ਇੱਥੋਂ ਦੇ ਬੂਟਾ ਸਿੰਘ ਜੀ ਹੋਏ ਰਾਵਲਪਿੰਡੀ ਦੇ, ਉਹ ਸੰਤ ਮਹਾਰਾਜ ਮਸਤੂਆਣੇ ਵਾਲੇ ਦੇ ਕੋਲੇ ਆਏ। ਉਹਨਾਂ ਆਪਦੀ ਹਾਲਤ ਦੱਸੀ। ਕਹਿਣ ਲੱਗਾ ਜੀ ਮੈਂ ਜਿਸ ਵੇਲੇ ਨੌਕਰੀ ਕਰਦਾ ਸੀ ਅਤੇ ਪੈਸੇ ਕੋ ਦਿੰਦਾ ਸੀ, ਉਸ ਵੇਲੇ ਮੇਰੇ ਸੰਬੰਧੀ ਕਹਿਣ ਸਾਡਾ ਬੂਟਾ ਸਿੰਘ ਤਾਂ ਅੱਜ ਦੁਨੀਆ ਦੇ ਵਿੱਚ ਇਹ ਸਾਰਿਆਂ ਦਾ ਰੌਸ਼ਨ ਨਾਮ ਕਰ ਰਿਹਾ ਹੈ। ਜਦੋਂ ਪੈਸੇ ਮੇਰੇ ਮੁੱਕ ਗਏ, ਕਹਿੰਦੇ ਮੈਂ ਜਾਣ ਲੱਗਾ ਨੌਕਰੀ 'ਤੇ, ਮੇਰੇ ਉੱਤੋਂ ਕੰਬਲ ਵੀ ਲਾਹ ਲਿਆ ਉਹਨਾਂ ਨੇ, ਅਤੇ ਜੋ ਕੰਬਲ ਲਾਹ ਲਿਆ ਅਤੇ ਫਿਰ ਮੈਂ ਤੁਰ ਗਿਆ ਖਾਲੀ ਉਸੇ ਤਰ੍ਹਾਂ। ਕਹਿਣ ਲੱਗੇ ਇਹਦਾ ਬੂਟਾ ਸਿੰਘ ਨਲਾਇਕ ਹੋਇਆ। ਇਹ ਰਾਵਲਪਿੰਡੀ ਵਾਲੇ ਸਿੰਘ ਨੇ ਆ ਕੇ ਸੰਤਾਂ ਨੂੰ ਦੱਸਿਆ ਸੀ ਕਿ ਮਹਾਰਾਜ ਇਹੋ ਜਿਹੇ ਲੋਕ ਹੈ, ਮੈਂ ਹੁਣ ਇਹਨਾਂ 'ਤੇ ਪ੍ਰਤੀਤੀ ਨਹੀਂ ਕਰਦਾ। ਉਹਦੀਆਂ ਬੜੀਆਂ ਕੋਠੀਆਂ ਰਾਵਲਪਿੰਡੀ 'ਤੇ ਕਮਰੇ ਬਣੇ ਹੋਏ ਹਨ, ਗੁਰਦੁਆਰਾ ਵੀ ਬਣਾਇਆ ਉਸਦਾ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਮਾਇਆ ਦੇ ਜਿਹੜੇ ਸੰਬੰਧੀ ਹੈ, ਸਕੇ ਸਾਥੀ ਹਨ, ਸਾਕ ਆਦਿਕ,
ਕਿਤਹੀ ਕਾਮ ਨਾ ਆਇਆ।
ਇਹ ਕਿਸੇ ਕੰਮ ਨਹੀਂ ਆਉਂਦੇ, ਸਭ ਔਕੜ ਪਈ ਤੋਂ ਛੱਡ ਜਾਂਦੇ। ਜਬ ਇੰਦਰ ਤੁਮ ਦੇਖੋ ਨਰਕੋ ਸੰਗ ਛਾੜ ਸਭ ਭਾਗੇ।
ਹਰ ਕਾ ਦਾਸ ਨੀਚ ਕੁਲ ਊਚਾ,
ਜਿਹੜਾ ਹਰੀ ਦਾ ਸੇਵਕ ਹੈ, ਭਾਵੇਂ ਨੀਵੀਂ ਕੁਲ 'ਚ ਹੋਵੇ, ਉਹ ਫੇਰ ਵੀ ਉੱਚਾ ਹੀ ਹੈ।
ਤਿਸ ਸੰਗ ਮਨ ਬਾਂਛਤ ਫਲ ਪਾਇਆ।
ਉਸ ਦੀ ਸੰਗਤ ਕਰਕੇ ਤਾਂ ਜੋ ਮਨ 'ਚ ਚਾਹੀਏ ਧਰਮ ਅਰਥ ਕਾਮ ਮੋਖ ਸਾਰਿਆਂ ਫਲਾਂ ਨੂੰ ਪਾ ਲਈਦਾ ਹੈ।
ਲਾਖ ਕੋਟ ਵਿਖਿਆ ਕੇ ਬਿੰਜਨ,
ਜੇ ਲੱਖਾਂ ਫੌਜਾਂ ਹੋਣ, ਕਰੋੜਾਂ ਕਿਲੇ ਅਸਰੇ ਉਸਰੇ ਹੋਣ, ਵਿਖਿਆ ਮਾਇਆ ਦੇ ਵਿੰਜਨ ਭੋਜਨ ਅਨੇਕ ਪ੍ਰਕਾਰ ਦੇ ਹੋਣ,
ਤਾ ਮਹਿ ਤ੍ਰਿਸ਼ਨ ਨਾ ਬੂਝੀ।
ਵਿਸ਼ਿਆਂ ਦੇ ਕਰੋੜਾਂ ਭੋਗਣ ਵਾਸਤੇ ਪਦਾਰਥ ਹੋਣ, ਵਿਖਿਆ ਆਦਿਕ ਸੁੰਦਰ ਇਸਤਰੀਆਂ ਆਦਿਕ ਪੱਛੜਾਂ ਆਦਿਕ ਹੋਣ, ਲੱਖਾਂ ਕਿਲੇ ਹੋਣ, ਕੋਟ ਹੋਣ, ਲੱਖਾਂ ਫੌਜਾਂ ਹੋਣ ਅਤੇ ਕਰੋੜਾਂ ਹਾਥੀ ਘੋੜੇ ਹੋਣ, ਇਉਂ ਵਿਖਿਆ ਮਾਇਆ ਦੇ ਜਿਹੜੇ ਵਿੰਜਨ ਭੋਜਨ ਅਨੇਕ ਪ੍ਰਕਾਰ ਦੇ ਹੋਣ, ਇਹਨਾਂ ਦੇ ਖਾਣ ਪੀਣ ਤੇ ਭੋਗਣ ਨਾਲ ਤ੍ਰਿਸ਼ਨਾ ਨਹੀਂ ਕਿਸੇ ਦੀ ਬੁਝੀ।
ਤਾ ਮਹਿ ਤ੍ਰਿਸ਼ਨ ਨਾ ਬੂਝੀ।
ਤ੍ਰਿਸ਼ਨਾ ਅੱਗ ਮੱਚਦੀ ਰਹਿੰਦੀ ਹੈ, ਜ਼ਿਆਦਾ ਵੱਧਦੀ ਹੈ।
ਸਿਮਰਤ ਨਾਮ ਕੋਟ ਉਜਿਆਰਾ,
ਜਿਹੜਾ ਪਰਮੇਸ਼ਰ ਦਾ ਨਾਮ ਜਪੇਗਾ, ਸਿਮਰੇਗਾ, ਉਹਨੂੰ ਕਰੋੜਾਂ ਸੂਰਜਾਂ ਵਰਗਾ ਪ੍ਰਕਾਸ਼ ਵਾਹਿਗੁਰੂ ਦਾ ਹੋਵੇਗਾ।
ਬਸਤ ਅਗੋਚਰ ਸੂਝੀ।
ਜਿਹੜੀ ਇੰਦਰੀਆਂ ਦੇ ਵਿਸ਼ੇ ਵਸਤੂ ਹੈ ਨਾ, ਅੱਖਾਂ ਨਾਲ ਦੇਖੀ ਨਹੀਂ ਜਾਂਦੀ, ਕੰਨਾਂ ਨਾਲ ਸੁਣੀ ਨਹੀਂ ਜਾਂਦੀ, ਚਮੜੀ ਨਾਲ ਸਪਰਸ਼ ਕਰਕੇ ਜਾਣੀ ਨਹੀਂ ਜਾਂਦੀ, ਨਾਸਾਂ ਨਾਲ ਸੁਗੰਧੀ ਦੁਰਗੰਧੀ ਰੂਪ ਨਾ ਹੋਣੇ ਕਰਕੇ ਜਾਣੀ ਦੀ ਨਹੀਂ, ਜ਼ਬਾਨ ਨਾਲ ਮਿੱਠਾ ਕੌੜਾ ਸਵਾਦ ਨਾ ਹੋਣੇ ਕਰਕੇ ਜਾਣੀ ਦੀ ਨਹੀਂ। ਉਹ ਇੰਦਰੀਆਂ ਦੇ ਵਿਸ਼ੇ ਵਸਤੂ ਜਿਹੜੀ ਚੇਤਨਾ ਹੈ, ਉਹ ਸੂਝੀ ਦਿਸ ਆਉਂਦੀ ਹੈ। ਪਰਮੇਸ਼ਰ ਦੇ ਨਾਮ ਦੇ ਨਾਲ ਇਉਂ ਕਰੋੜਾਂ ਸੂਰਜਾਂ ਵਰਗਾ ਇਹੋ ਜਿਹਾ ਪ੍ਰਕਾਸ਼ ਹੁੰਦਾ ਹੈ। ਤਾਂ ਹੀ ਮਹਾਰਾਜ ਨੇ ਕਿਹਾ ਗੁਰ ਬਿਨ ਘੋਰ ਅੰਧਾਰ।
ਫਿਰਤ ਫਿਰਤ ਤੁਮਰੈ ਦੁਆਰ ਆਇਆ,
ਹੇ ਮਹਾਰਾਜ, ਫਿਰਦੇ ਫਿਰਦੇ ਦੁਆਰੇ ਸਾਧ ਸੰਗਤ ਰੂਪੀ ਦਰਵਾਜ਼ੇ 'ਚ ਗਿਆਨ ਰੂਪੀ ਦਰ 'ਚ ਆਏ ਹਾਂ।
ਭੈ ਭੰਜਨ ਹਰ ਰਾਇਆ।
ਹੇ ਜੰਮਣ ਮਰਨ ਦੇ ਭੈ ਭੰਨਣ ਵਾਲੇ, ਹੇ ਹਰੀ ਰਾਜਾ ਅਕਾਲ ਪੁਰਖ ਜੀ,
ਸਾਧ ਕੇ ਚਰਨ ਧੂੜ ਜਨ ਬਾਂਛੈ,
ਤੇਰੇ ਸਾਧ ਸੰਗਤ ਦੇ ਚਰਨਾਂ ਦੀ ਧੂੜ ਅਸੀਂ ਤੇਰੇ ਜਨ ਬਾਂਛੈ ਚਾਹੁੰਦੇ ਹਾਂ।
ਸੁਖ ਨਾਨਕ ਇਹੋ ਪਾਇਆ।
ਇਹੋ ਹੀ ਸੁੱਖ ਅਸੀਂ ਮਹਾਰਾਜ ਆਪਦੇ ਪਾਸੋਂ ਪ੍ਰਾਪਤ ਕੀਤਾ ਹੈ, ਸਾਨੂੰ ਇਹ ਸੁੱਖ ਬਖਸ਼ੋ ਸੱਚੇ ਪਾਤਸ਼ਾਹ।
ਹਰ ਵਕਤ ਤੇਰੇ ਆਨੰਦ ਵਿੱਚ ਲੀਨ ਰਹੀਏ, ਐਸੀ ਬਖਸ਼ਿਸ਼ ਕਰੋ ਸਾਡੇ ਉੱਤੇ। ਇੱਥੇ ਸਾਧ ਸੰਗਤ ਜੀ ਦਸ ਮਿੰਟ ਰਹਿੰਦੇ ਹੈ, ਹੁਣ ਗੁਰਪੁਰਬ ਦੀ ਬਾਬਤ ਬੇਨਤੀ ਸੁਣੋ ਆਪ।
ਫਿਰਤ ਫਿਰਤ ਤੁਮਰੈ ਦੁਆਰ ਆਇਆ, ਭੈ ਭੰਜਨ ਹਰ ਰਾਇਆ।
ਤੇਰੇ ਦੁਆਰ ਆਇਆ ਪੈ ਭੰਜਨ ਹਰ ਰਾਇਆ, ਸਾਧ ਕੈ ਚਰਨ
ਸਾਧ ਕੇ ਚਰਨ ਧੂੜ ਜਨ ਬਾਂਛੈ, ਸੁਖ ਨਾਨਕ ਏਹੁ ਪਾਵੈ।
ਸੁਖ ਨਾਨਕ ਏਹੋ ਪਾਇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ। ਅੱਜ ਸਾਧ ਸੰਗਤ
ਗੂਜਰੀ ਮਹੱਲਾ ਪੰਜਵਾ। ਪੰਜ ਪਦਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪ੍ਰਥਮੇ ਗਰਭ ਮਾਤਾ ਕੈ ਵਾਸਾ।
ਚੱਲ ਪਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਆਪਾਂ ਨਾਗੋ ਕੇ ਨਗਰ ਦੇ ਅੰਦਰ ਜੋ ਬੜਾ ਸਿੱਖ ਸੰਗਤਾਂ ਦਾ ਮਸ਼ਹੂਰ ਨਗਰ ਹੈ, ਜਿੱਥੋਂ ਦੇ ਬੜੇ ਬੜੇ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਪੰਥ ਦੇ ਪ੍ਰਧਾਨ ਨਾਗੋ ਕੇ ਰਹੇ ਹਨ ਅਤੇ ਬੜੇ ਬੜੇ ਭਾਰੀ ਪੰਥ ਦੇ ਅੰਦਰ ਅਕਾਲੀ ਲਹਿਰ ਦੇ ਅੰਦਰ ਬੜੀਆਂ ਭਾਰੀਆਂ ਕੁਰਬਾਨੀਆਂ ਕੀਤੀਆਂ ਹਨ, ਜਿੱਥੋਂ ਦੀ ਸਿੱਖ ਸੰਗਤ ਬੜੀ ਭਾਰੀ ਮਸ਼ਹੂਰ ਹੈ। ਉਸ ਨਗਰ ਵਿੱਚ ਆਪਾਂ ਅੱਜ ਬੈਠ ਕਰਕੇ ਸਤਿਗੁਰੂ ਮਹਾਰਾਜ ਸਾਹਿਬ ਦੀ ਅੰਮ੍ਰਿਤ ਰੂਪ ਬਾਣੀ ਆਸਾ ਜੀ ਦੀ ਵਾਰ ਦਾ Kirtan ਸਰਵਣ ਕੀਤਾ ਹੈ। ਹੁਣ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਰਮ ਪਵਿੱਤਰ ਜੋ ਸੰਥਿਆ ਚੱਲੀ ਹੋਈ ਹੈ ਗੂਜਰੀ ਰਾਗ ਵਿੱਚ ਹੈ, ਇਸ ਦੀ ਆਪਾਂ ਇਸ ਵਕਤ ਬੈਠ ਕੇ ਸਤਸੰਗਤ ਦੇ ਲਾਭ ਪ੍ਰਾਪਤ ਕਰ ਰਹੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ ਸਿੱਖ ਸੰਗਤਾਂ ਦੇ ਤਾਈਂ ਆਪਣਾ ਪਿਆਰ ਗੁਰਸਿੱਖੀ ਜੀਵਨ ਵਿੱਚ ਜਿਉਣ ਦਾ ਅੱਗੇ ਨਾਲੋਂ ਵੀ ਚੜ੍ਹਦੀਆਂ ਕਲਾ ਵਿੱਚ ਜੀਵਨ ਬਖਸ਼ਣ, ਇਹ ਆਪਣੀ ਸਤਿਗੁਰਾਂ ਦੇ ਅੱਗੇ ਅਰਦਾਸ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਸਦਕਾ ਸਾਧ ਸੰਗਤ ਜੀ ਅੰਮ੍ਰਿਤ ਰੂਪ ਬਾਣੀ ਦਾ ਸ੍ਰੀ ਆਸਾ ਜੀ ਦੀ ਵਾਰ ਦਾ Kirtan ਹੁਣ ਸੰਪੂਰਨ ਹੋਇਆ ਹੈ। ਇਹ ਅੰਮ੍ਰਿਤ ਰੂਪ ਸਤਿਗੁਰੂ ਸੱਚੇ ਪਾਤਸ਼ਾਹ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ। ਵੈਰਾਗਮਈ ਸੱਚੇ ਪਾਤਸ਼ਾਹ ਉਪਦੇਸ਼ ਬਖਸ਼ਦੇ ਨੇ ਸ਼ਬਦ ਦੇ ਅੰਦਰ ਕਿ ਕਿਸੇ ਪਦਾਰਥ ਦੇ ਨਾਲ ਨਹੀਂ ਜਾਣਾ, ਕਿਸੇ ਦੇ ਨਾਲ ਮੋਹ ਨਾ ਲਾਓ, ਪਰਮੇਸ਼ਰ ਦੇ ਨਾਮ ਵਿੱਚ ਚਿੱਤ ਜੋੜੋ। ਸਾਰੇ ਵਿਹਾਰ ਕਰਦੇ ਹੋਏ ਜਿਸ ਪ੍ਰਕਾਰ ਕੋਈ ਬੰਕ ਦਾ ਪਹਿਰੇਦਾਰ ਹੋਵੇ, ਉਹ ਬੰਕ ਦੀ ਰੱਖਿਆ ਜ਼ਰੂਰ ਕਰਦਾ ਹੈ, ਚੋਰ ਨੂੰ ਡਾਕੂ ਨੂੰ ਵੜਨ ਨਹੀਂ ਦਿੰਦਾ ਜਿੰਨਾ ਚਿਰ ਜਿਉਂਦਾ ਹੈ, ਰਫਲ ਪਕੜ ਕੇ ਪਹਿਰਾ ਦਿੰਦਾ ਰਹਿੰਦਾ ਹੈ। ਅਤੇ ਪਰ ਉਹਦੇ ਅੰਦਰ ਇਹ ਮੇਰ ਨਹੀਂ ਹੁੰਦੀ ਕਿ ਮੇਰੀ ਮਾਲਕੀ ਹੈ ਬੰਕ ਦੇ ਉੱਤੇ।
ਇਸੇ ਪ੍ਰਕਾਰ ਸਾਧ ਸੰਗਤ ਜੀ, ਜਿੰਨਾ ਪਰਿਵਾਰ ਵਾਹਿਗੁਰੂ ਨੇ ਦਿੱਤਾ ਹੋਇਆ ਹੈ, ਸੰਬੰਧੀ ਦਿੱਤੇ ਹੋਏ ਹਨ, ਜਾਇਦਾਦ ਦਿੱਤੀ ਹੋਈ ਹੈ, ਉਹਦੇ ਉੱਤੇ ਪਹਿਰਾ ਬਖਸ਼ਿਆ ਹੋਇਆ ਮਹਾਰਾਜ ਨੇ। ਪਹਿਰਾ ਆਪਣਾ ਪੂਰਾ ਬਜਾਉਣਾ ਹੈ, ਸਭਨਾਂ ਦੇ ਨਾਲ ਮਿਲ ਕੇ ਵਿਹਾਰ ਵੀ ਕਰਨੇ ਹਨ, ਪਰ ਚਿੱਤ ਨਾਮ ਵਿੱਚ ਜੋੜ ਕੇ ਰੱਖਣਾ ਹੈ। ਸਾਰੀ ਦਾਤ ਵਾਹਿਗੁਰੂ ਦੀ ਸਮਝਣੀ ਹੈ, ਆਪ ਦੀ ਮਿਹਰ ਕਿਸੇ ਪਦਾਰਥ 'ਚ ਨਹੀਂ ਕਰਨੀ, ਕਿਉਂਕਿ ਅੰਤ ਦੇ ਵੇਲੇ ਸਾਰਿਆਂ ਨੂੰ ਛੱਡ ਜਾਣੇ ਹੈ। ਨਾ ਕੋ ਲੈ ਆਇਓ ਏ ਧਨ, ਨਾ ਕੋ ਲੈ ਜਾਤ, ਰਾਵਣ ਹੂੰ ਤੇ ਅਰਕ ਛਤਰਪਤ ਖਿਰਮੈ ਗਏ ਬਲਾਤ। ਕੋਈ ਪਦਾਰਥ ਲੈ ਕੇ ਨਹੀਂ ਆਇਆ ਤੇ ਨਾ ਕਿਸੇ ਨਾਲ ਲੈ ਕੇ ਜਾਣੇ ਹੈ। ਐਸਾ ਵਿਰਾਗਮਈ ਉਪਦੇਸ਼ ਗੁਰੂ ਮਹਾਰਾਜ ਸਾਹਿਬ ਇਸ ਗੂਜਰੀ ਦੇ ਅੰਦਰ ਸ਼ਬਦ ਦੇ ਅੰਦਰ ਪੰਜਾਂ ਪੌੜੀਆਂ ਵਾਲਾ ਸ਼ਬਦ ਆਵੇਗਾ। ਦੂਜੇ ਘਰ ਸੁਰਤਾਰ ਅੰਦਰ ਉਚਾਰਦੇ ਹੋਏ ਮਹਾਰਾਜ ਫਰਮਾਉਂਦੇ ਨੇ, ਇੱਕ ਅਦਵੈਤ ਰੂਪ ਪਰਮੇਸ਼ਵਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਪ੍ਰਥਮੇ ਗਰਭ ਮਾਤਾ ਕੈ ਵਾਸਾ।
ਹਜ਼ੂਰ ਫਰਮਾਉਂਦੇ ਹਨ ਕਿ ਹੇ ਜੀਵ, ਪਹਿਲਾਂ ਮਾਤਾ ਦੇ ਗਰਭ ਦੇ ਵਿੱਚ ਤਾਂ ਬਸਣਾ ਕੀਤਾ।
ਊਹਾਂ ਛੋੜ ਧਰਨ ਮਹਿ ਆਇਆ।
ਮਾਤਾ ਦੇ ਗਰਭ ਵਿੱਚ ਮੁਖ ਤਲੇ ਪੈਰ ਉਪਰੇ ਬਸੰਦੋ ਕੋਹਥੜੇ ਥਾਏ, ਨਾਨਕ ਸੋ ਧਨੀ ਕਿਉ ਵਿਸਾਰੇ ਉਧਰੇ ਜਿਸ ਦੇ ਨਾਏ। ਮਾਤਾ ਦੇ ਗਰਭ ਵਿੱਚ ਕੱਚੇ ਮਾਤਾ ਦੇ ਇੰਨੀ ਜਠਰਾਗਨੀ ਤੇਜ਼ ਹੁੰਦੀ ਹੈ, ਕੱਚੇ ਰੋੜ ਖਾਦੇ ਹੋਏ ਹਜਮ ਹੋ ਜਾਂਦੇ ਹੈ। ਉੱਥੇ ਤੈਨੂੰ ਫੁੱਲ ਨਾਲੋਂ ਵੀ ਨਰਮ ਦੀ ਮਹਾਰਾਜ ਸਾਹਿਬ ਨੇ ਸੇਕ ਨਹੀਂ ਲੱਗਣ ਦਾ ਪ੍ਰਤਪਾਲ ਮਾਤਾ ਉਦੋਂ ਰਾਖੇ ਲਗਨ ਦੇ ਇਤਨਾ ਸੇਕ। ਇਸ ਪ੍ਰਕਾਰ ਮਹਾਰਾਜ Simran ਆਪਣਾ Simran ਦੇ ਪ੍ਰਤਪਾਰਿਆ, ਆਪਦੇ Simran ਵਿੱਚ ਲਾ ਕਰਕੇ ਤੇਰੀ ਮਾਤਾ ਦੇ ਗਰਭ 'ਚ ਸੜਨ ਨਹੀਂ ਦਿੱਤਾ, ਤੇਰੇ ਤਾਂ ਹੀ ਰੱਖਿਆ ਕੀਤੀ। ਕਿਉਂ ਪਹਿਲਾਂ ਮਾਤਾ ਦੇ ਗਰਭ ਵਿੱਚ ਤੂੰ ਨੌ ਮਹੀਨੇ ਬਸਣਾ ਕੀਤਾ।
ਊਹਾਂ ਛੋੜ ਧਰਨ ਮਹਿ ਆਇਆ।
ਫੇਰ ਤੇਰਾ ਜਦੋਂ ਜਨਮ ਹੋਇਆ, ਮਾਤਾ ਦੇ ਗਰਭ ਨੂੰ ਉਸ ਨੂੰ ਛੱਡ ਕੇ ਇਹ ਧਰਤੀ ਦੇ ਵਿੱਚ ਤੇਰਾ ਜਨਮ ਹੋਇਆ, ਅਚੇਤ ਹੋ ਗਿਆ। ਗਰਭ ਦੇ ਵਿੱਚ ਸੌ ਜਨਮ ਦਾ ਤੈਨੂੰ ਗਿਆਨ ਸੀ, ਜੋ ਜੋ ਤੈਂ ਕਰਮ ਕੀਤੇ ਸੀ ਸਾਰਾ ਪਤਾ ਸੀ, ਮੈਂ ਇੰਨੇ ਮੰਦ ਕਰਮ ਕੀਤੇ, ਇੰਨੇ ਚੰਗੇ ਕੀਤੇ ਹੈ। ਪਰਮੇਸ਼ਰ ਅੱਗੇ ਤੂੰ ਅਰਦਾਸਾਂ ਕਰਦਾ ਸੀ ਕਿ ਮਹਾਰਾਜ ਮੈਨੂੰ ਇਸ ਇਹ ਤੰਗ ਕੋਹੜੀ ਵਿੱਚੋਂ, ਇਸ ਕੈਦ ਚੋਂ, ਮਾਤਾ ਦੇ ਗਰਭ ਚੋਂ ਛੁਡਾ ਲਾ, ਮੈਂ ਤੇਰਾ ਸਾਥ ਸਾਥ ਭਜਨ ਕਰਿਆ ਕਰਾਂਗਾ, ਧਰਮ ਦੀ ਕਿਰਤ ਕਰਕੇ ਵੰਡ ਕੇ ਖਾਇਆ ਕਰਾਂਗਾ, ਦਸਵਾਂ ਹਿੱਸਾ ਤੇਰੇ ਨਾਮ ਦਿਆ ਕਰਾਂਗਾ। ਉਹ ਸਾਰੇ ਪਰਨ ਭੁਲਾ ਤੇ ਉਸੇ ਵੇਲੇ ਜਦੋਂ ਜਨਮ ਧਾਰਿਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਉਂ ਛੱਡ ਕੇ ਮਾਤਾ ਦੇ ਗਰਭ ਨੂੰ ਜਦ ਤੂੰ ਧਰਤੀ ਦੇ ਉੱਤੇ ਆ ਕੇ ਜੂਨ ਵਿੱਚ ਪ੍ਰਗਟ ਹੋਇਆ।
ਚਿੱਤਰ ਸਾਲ ਸੁੰਦਰ ਬਾਗ ਮੰਦਰ।
ਫੇਰ ਤੇਰਾ ਚਿੱਤ ਪਹਿਲਾਂ ਬਾਲਕ ਅਵਸਥਾ 'ਚ ਖੇਲਾਂ 'ਚ ਲੱਗ ਗਿਆ, ਕਿਸ਼ੋਰ ਅਵਸਥਾ 'ਚ ਖਾਣ ਪੀਣ 'ਚ ਲੱਗ ਗਿਆ, ਨੌਜਵਾਨ ਹੋ ਕੇ ਭੋਗਾਂ ਵਿੱਚ ਜੁੜ ਗਿਆ। ਇਸ ਪ੍ਰਕਾਰ ਤੇਰੀ ਜ਼ਿੰਦਗੀ ਜਿਹੜੀ ਹੈ, ਤੇ ਫੇਰ ਢਲਦੀ ਜਵਾਨੀ ਵਿੱਚ ਚਿੱਤਰਕਾਰੀ ਵਾਲੇ ਸਾਲ ਘਰ ਬਣਾ ਲਏ, ਜਿਨ੍ਹਾਂ 'ਚ ਅਨੇਕ ਪ੍ਰਕਾਰ ਦੇ ਵਿਸ਼ਿਆਂ ਨੂੰ ਪੈਦਾ ਕਰਨ ਵਾਲੀਆਂ ਤਸਵੀਰਾਂ, ਇਹੀਆਂ ਜਿਹੀਆਂ ਭੈੜੀਆਂ ਤਸਵੀਰਾਂ ਜਿਨ੍ਹਾਂ ਨੂੰ ਵੇਖ ਵੇਖ ਕੇ ਆਦਮੀ ਦਾ ਮਨ ਵਿਕਾਰੀ ਹੋ ਜਾਵੇ, ਇਹੋ ਜਿਹੀਆਂ ਚਿੱਤਰਕਾਰੀਆਂ ਸਾਲ ਘਰਾਂ ਵਿੱਚ ਬਣਾਈਆਂ ਤੈਂ। ਉਹਨਾਂ ਨੂੰ ਵੇਖ ਵੇਖ ਕੇ ਸਾਰਿਆਂ ਦੇ ਮਨ ਜਿਹੜੇ ਸੀ ਵਿਕਾਰੀ ਹੁੰਦੇ ਸਨ। ਤੇਰੀਆਂ ਧੀਆਂ, ਤੇਰੀਆਂ ਭੈਣਾਂ, ਤੇਰੀਆਂ ਪੁੱਤਰੀਆਂ ਉਸ ਮਕਾਨ ਨੂੰ ਵੇਖ ਕੇ ਕੀ ਉਹਨਾਂ ਦੇ ਉੱਤੇ ਅਸਰ ਪਵੇਗਾ। ਸੋ ਇਸ ਪ੍ਰਕਾਰ ਦੇ ਚਿੱਤਰਕਾਰੀ ਵਾਲੇ ਸਾਲ ਮਕਾਨ ਬਣਾਏ, ਫਿਰ ਸੋਹਣੇ ਬਾਗ ਬਣਾਏ ਤੇ ਮੰਦਰ ਵਿੱਚ ਬਾਗਾਂ ਦੇ ਆਰਾਮ ਕਰਨ ਵਾਸਤੇ ਬਣਾਏ।
ਸੁੰਦਰ ਸੰਗ ਨ ਕਛਹੂ ਜਾਇਆ।
ਇਹਨਾਂ ਪਦਾਰਥਾਂ ਨੂੰ ਇੱਥੇ ਹੀ ਛੱਡ ਕੇ ਤੁਰ ਗਿਆ ਤੂੰ। ਤੇਰੀ ਨੇਕੀ ਜਿਹੜੀ ਵਧੀਆ ਉਹ ਦੁਨੀਆ 'ਚ ਕਾਇਮ ਰਹੇਗੀ, ਜਿਹਾ ਜਿਹਾ ਤੂੰ ਕੀਤਾ ਕਰਤੱਵ, ਨਾਲ ਕੋਈ ਪਦਾਰਥ ਨਹੀਂ ਜਾਣਾ ਨਹੀਂ ਕੀਤਾ ਹੈ ਪਰਲੋਕ ਨੂੰ।
ਅਵਰ ਸਭ ਮਿਥਿਆ ਲੋਭ ਲੱਭੀ।
ਸਤਿਗੁਰੂ ਜੀ ਕਹਿੰਦੇ ਨੇ, ਹੇ ਲੱਭੀਆ ਲਾਲਚੀਆ, ਜਿੰਨੇ ਸਾਰੇ ਪਦਾਰਥ ਆ ਸਾਰੇ ਮਿੱਥਿਆ ਹੋਏ ਪ੍ਰਤੀਤ ਹੁੰਦੇ ਐ। ਜਿਵੇਂ ਮਿਰਗ ਤ੍ਰਿਸ਼ਨਾ ਦਾ ਪਾਣੀ ਹੁੰਦਾ ਪਰ ਹੱਥ ਨਹੀਂ ਆਉਂਦਾ, ਉੱਥੋਂ ਅੱਗੇ ਉਵੇਂ ਭੱਖ ਲਾਉਂਦੇ ਪਾਣੀ ਨਦੀਆਂ ਪ੍ਰਤੀਤ ਹੁੰਦੀਆਂ ਹਨ। ਜਿਸ ਪ੍ਰਕਾਰ ਤੇ ਲਾਲਚੀਆ ਤੂੰ ਸੋਚਣਾ ਕਰ, ਜਿਵੇਂ ਸਿੱਪੀ ਚਾਂਦੀ ਪ੍ਰੀਤ ਦੀ ਚੰਦੀ ਨਹੀਂ ਹੁੰਦੀ, ਇਸੇ ਪ੍ਰਕਾਰ ਇਹ ਜਿਹੜੇ ਪਦਾਰਥ ਮਿੱਥਿਆ ਹੋਏ ਪ੍ਰਤੀਤ ਹੁੰਦੇ ਆ ਪਰ ਹੈ ਨਹੀਂ, ਨਾ ਪਹਿਲਾਂ ਸੀ ਨਾ ਮਗਰੋਂ ਨਿਕਲਣੇ ਹੈ। ਜੋ ਵਿਚਾਰ ਇਹੋ ਜਿਹੇ ਅਣਹੋਏ ਪਦਾਰਥ ਜਿਹੜੇ ਪ੍ਰਤੀਤ ਹੋ ਰਹੇ ਆ ਸਾਰੇ, ਉਹਨਾਂ ਦਾ ਲੋਭ ਕਰਦਾ ਹੈ ਜੋੜਨ ਵਾਸਤੇ ਤੇ ਉਹਨਾਂ ਪਦਾਰਥਾਂ ਦੇ ਭੋਗਣ ਵਾਸਤੇ ਲੱਭੀ ਲਾਲਚੀ ਹੋ ਰਿਹਾ ਹੈ।
ਗੁਰ ਪੂਰੈ ਦੀਓ ਹਰ ਨਾਮਾ।
ਸਾਨੂੰ ਤਾਂ ਭਾਈ ਸਤਿਗੁਰੂ ਪੂਰਿਆਂ ਨੇ ਇਹਨਾਂ ਔਗਣਾਂ ਤੋਂ ਬਚਣ ਵਾਸਤੇ ਹਰੀ ਅਕਾਲ ਪੁਰਖ ਦਾ ਪਵਿੱਤਰ ਨਾਮ ਦਿੱਤਾ ਹੈ।
ਜੀ ਕਉ ਏਹਾ ਵਸ ਫਬੀ।
ਇਹ ਜੀ ਸਾਡੇ ਹਿਰਦੇ 'ਚ ਇਹੋ ਹੀ ਵਸਤੂ ਫਬਦੀ ਹੈ, ਸਜਦੀ ਹੈ। ਇਸੇ ਵਸਤੂ ਦੇ ਵਿੱਚ ਸਾਡਾ ਚਿੱਤ ਪ੍ਰਸੰਨ ਹੋ ਕੇ ਇਹ ਫਬ ਗਈ ਹੈ, ਸਾਨੂੰ ਚੰਗੀ ਲੱਗੀ ਹੈ।
ਰਹਾਉ। ਇਸ਼ਟ ਮੀਤ ਬੰਧਪ ਸੁਤ ਭਾਈ।
ਜਿਹੜੇ ਪਿਆਰੇ ਇਸ਼ਟ ਮੰਨੇ ਹੋਏ ਹਨਗੇ ਦੇਵੀ ਦੇਵਤੇ ਆਦਿਕ, ਕਦੇ ਕਿਸੇ ਦੀ ਪੂਜਾ ਕਰਦਾ, ਕਦੇ ਗੁੱਗੇ ਦੀਆਂ ਸੇਵੀਆਂ ਚੜਾਉਣੀਆਂ, ਕਦੇ ਸੁਲਤਾਨ ਦਾ ਲੋਟ ਰੋਟ ਚੜਾਉਣਾ, ਇਹ ਜਿਹੜੇ ਇਸ਼ਟ ਮੰਨੇ ਦੇਵੀ ਦੇਵਤੇ ਆਦਿਕ, ਦੇਵੀਆਂ ਆਦਿਕਾਂ ਦੇ ਬੱਕਰੇ ਛਤਰੀਆਂ ਦੀਆਂ ਕੁਰਬਾਨੀਆਂ ਕਰਨੀਆਂ, ਇਸ ਪ੍ਰਕਾਰ ਦੇ ਜਿਹੜੇ ਇਸ਼ਟ ਪਿਆਰੇ ਮੰਨੇ ਹੋਏ ਹੈ। ਤੇ ਜਿਹੜੇ ਮਿੱਤਰ ਹਨਗੇ ਆਪਣੇ ਆਪਣੇ ਦਿਲ ਦੇ ਪਿਆਰੇ ਬਣਾਏ ਹੋਏ ਹਨ।
ਬੰਧਪ ਸੁਤ ਭਾਈ।
ਬੰਧਪ ਜਿਹੜੇ ਸੰਬੰਧੀ ਹਨਗੇ ਤੇਰੇ ਭਰਾ ਆਦਿਕ ਤੇ ਤੇਰੇ ਪੁੱਤਰ ਆਦਿਕ, ਤੇਰੇ ਪੁੱਤਰਾਂ ਦੇ ਅੱਗੇ ਭਰਾਤਾ ਆਦਿਕ, ਭਤੀਜੇ ਆਦਿਕ ਹਨ ਜਿੰਨੇ ਬੰਧਪ ਸੰਬੰਧੀ ਮਾਤਾ ਪਿਤਾ ਆਦਿਕ ਤੇ ਪੁੱਤਰ ਤੇ ਸਕੇ ਭਾਈ ਆਦਿਕ।
ਸੰਗ ਬਨਤਾ ਰਚ ਹਸਿਆ।
ਇਸਤਰੀ ਦੀ ਸੰਗਤ 'ਚ ਮਿਲ ਕਰਕੇ ਰਚ ਰਚ ਕੇ ਵਿਸ਼ਿਆਂ 'ਚ ਹੱਸਦਾ ਖੁਸ਼ ਹੋ ਰਿਹਾ ਹੈ।
ਜਬ ਅੰਤੀ ਅਵਸਰ ਆਏ ਬਨਿਓ ਹੈ।
ਜਦੋਂ ਭਾਈ ਅੰਤ ਦਾ ਅਵਸਰ ਵੇਲਾ ਆ ਕੇ ਬਣਿਆ, ਉਦੋਂ ਪਿਆਰੇ ਮਿੱਤਰਾਂ ਨੂੰ ਵੀ ਸਾਥ ਨਹੀਂ ਦੇਣਾ, ਮਾਤਾ ਪਿਤਾ ਨੂੰ ਸਾਥ ਨਹੀਂ ਦੇਣਾ, ਪੁੱਤਰਾਂ ਤੇ ਭਰਾਵਾਂ ਨੂੰ ਵੀ ਤੇ ਇਸਤਰੀ ਨੂੰ ਵੀ ਸਾਥ ਨਹੀਂ ਦੇਣਾ। ਉਦੋਂ ਅੰਤ ਦਾ ਅਵਸਰ ਵੇਲਾ ਆ ਕੇ ਜਦੋਂ ਬਣ ਗਿਆ ਹੈ,
ਪੁਨ ਪੇਖਤ ਹੀ ਕਾਲ ਗ੍ਰਸਿਆ।
ਨਾ ਨਾ ਕਰਦ ਪਾਸ ਸੁੰਦਰੀ ਖੜੀ ਰਹੀ, ਹੇ ਪਤੀ ਹੇ ਪਤੀ ਐ ਕਰਦੀਆਂ ਕੋਲੇ ਹੀ ਖੜੀਆਂ ਰਹਿ ਜਾਣਗੀਆਂ। ਉਹਨਾਂ ਸਾਰਿਆਂ ਦੇ ਵੇਖਦਿਆਂ ਹੀ ਕਾਲ ਨੇ ਗ੍ਰਸ ਲਿਆ, ਪਕੜ ਲਿਆ ਤੇਰੇ ਤਾਈਂ।
ਕਰ ਕਰ ਅਨਰਥ ਬਿਹਾਜੀ ਸੰਪੈ।
ਜਿਹੜੇ ਭਾਈ ਕਰਕੇ ਉਪਦਰਵ, ਕਿਸੇ ਨੂੰ ਖੋਹ ਕੇ, ਕਿਸੇ ਨਾਲ ਛਲ ਕਰਕੇ, ਕਿਸੇ ਨੂੰ ਮਾਰ ਕੇ, ਇਹ ਅਨਰਥ ਉਪਦਰਵ ਕਰ ਕਰਕੇ ਅਨੇਕ ਪ੍ਰਕਾਰ ਦੇ ਵਿਘਨ ਪਾ ਪਾ ਕੇ ਸੰਪੈ ਮਾਇਆ, ਹਾਥੀ, ਘੋੜੇ, ਮੋਟਰਾਂ, ਕਾਰਾਂ ਜੋ ਇਕੱਠੀਆਂ ਕੀਤੀਆਂ ਹਨ, ਇਕੱਠੀ ਕੀਤੀ ਹੈ ਮਾਇਆ।
ਸੋਇਨਾ ਰੂਪਾ ਦਮ।
ਸੋਨਾ ਰੋਕ ਰੋਕੜੀ ਅਤੇ ਰੂਪਾ ਚਾਂਦੀ ਆਦਿਕ ਤੇ ਦਮ ਦਮੜੇ ਰੁਪਈਏ ਸੰਚੇ ਦੇ ਜਿਹੜੇ ਕੋਈ ਚੀਨ ਦੇ, ਕੋਈ ਰੂਸ ਦੇ ਅਤੇ ਕੋਈ ਕਿਸੇ ਪ੍ਰਕਾਰ ਦੇ ਅਮਰੀਕਾ ਦੇ ਸੰਚਿਆਂ ਦੇ ਦਮੜੇ ਜਿਹੜੇ ਇਕੱਠੇ ਕੀਤੇ ਹੈ, ਤਾਂ ਇਹ ਸਾਰੇ ਜਿਹੜੇ ਹਨ ਇਹ ਦਾਮ ਸਾਹਾਂ ਤੱਕ ਹੀ ਹੈ। ਜਦੋਂ ਸਾਹ ਮੁੱਕ ਗਏ ਉਦੋਂ ਕੋਈ ਤੇਰੀ ਚੀਜ਼ ਨਹੀਂ ਰਹਿਣੀ ਹੈ।
ਪਹਾੜੀ ਕੋ ਉਹ ਪਹਾੜਾ ਮਿਲਿਆ।
ਇਹ ਪਹਾੜੀ ਨੂੰ ਤੀਨ ਸੇਰ ਕਾ ਦਿਹਾੜੀ ਮਹਿਮਾਨ, ਅਵਰ ਬਸ ਤੁਝ ਪਾਏ ਅਮਾਨ। ਤਿੰਨ ਸੇਰ ਖੁਰਾਕ ਹੈ ਕੱਚੀ ਤੇਰੀ ਦਿਹਾੜੀ ਦੀ, ਹੋਰ ਵਸਤੂਆਂ ਸਾਰੀਆਂ ਤੇਰੇ ਪਾਸ ਅਮਾਨਤ ਹੀ ਰੱਖੀਆਂ ਹੋਈਆਂ ਨੇ ਪਰਮੇਸ਼ਰ ਦੀਆਂ। ਸੋ ਇਸ ਪ੍ਰਕਾਰ ਇਹ ਪਹਾੜੀ ਨੂੰ ਜਿੰਨਾ ਪਦਾਰਥ ਕੋਈ ਖਾ ਲਿਆ ਪੀ ਲਿਆ, ਉਹ ਤਾਂ ਭਾੜਾ ਮਿਲ ਗਿਆ ਇਸ ਪਹਾੜੀ ਜੀਵ ਦੇ ਤਾਈਂ। ਭਾੜਾ ਬਾਉਂਦਾ ਨਾ ਪੁੱਤਰ ਇਸਤਰੀਆਂ ਦਾ ਜੱਕੇ ਦਾ ਘੋੜਾ ਹੁੰਦਾ ਜਿਵੇਂ ਇਸ ਪ੍ਰਕਾਰ ਦਾ ਹੈ, ਜਿਵੇਂ ਆਵੇ ਦਾ ਖੋਤਾ ਹੁੰਦਾ ਹੈ, ਇਹ ਪਹਾੜੀ ਹੈ, ਭਾੜਾ ਬਹਾਉਣ ਵਾਲਾ ਜੀਵ, ਇਹਨੂੰ ਇਹ ਭਾੜਾ ਮਿਲ ਗਿਆ। ਜਾਂ ਮਗਰੋਂ ਮੱਘੀ ਭੰਨ ਦਿੰਦੇ ਆ, ਰੋ ਕੇ ਫੂਕ ਮਾਰਦੇ ਹੈ ਤੇ ਜਮਾਂ ਦੇ ਉਸ ਵੇਲੇ ਸੂੜ ਜਿਹਾ ਬਣਾ ਕਰਕੇ ਇਹ ਰਾਹ ਦਾ ਖਰਚ ਦਿੰਦੇ ਹੈ ਵੀ ਪਰਲੋਕ ਨੂੰ ਜਾਣਾ, ਇਹ ਖਰਚ ਪੱਲੇ ਬਣੇ। ਜਿਹੜਾ ਸਾਰੀ ਉਮਰ ਜਿਉਂਦੇ ਨੂੰ ਖਾਧਾ ਨਹੀਂ, ਉਹ ਚੀਜ਼ਾਂ ਇਹਦੇ ਵਾਸਤੇ ਮਰੇ ਹੋਏ ਨੂੰ ਦਿੰਦੇ ਹੈ। ਸੋ ਭਾੜਾ ਮਿਲ ਗਿਆ ਅੰਤ ਨੂੰ।
ਹੋਰ ਸਗਲ ਭਇਓ ਬਿਰਾਨਾ।
ਅਤੇ ਕਈ ਫਲਗੂ ਦੇ ਰੇਤੇ ਦੇ ਪਿੰਨ ਭਰਾਉਂਦੇ ਹੈ ਤੇ ਕਈ ਸ਼ੱਕਰਪਾਰੇ ਆਦਿਕਾਂ ਦੇ ਪਿੰਨ ਭਰਦੇ ਹੈ। ਇਸ ਪ੍ਰਕਾਰ ਦੇ ਪਹਾੜੇ ਪਹਾੜੀ ਜਿਹੜਾ ਜੀਵ ਸੀ ਉਹਨੂੰ ਭਾੜਾ ਦੇਤਾ ਮਰੇ ਹੋਏ ਤੋਂ ਮਗਰੋਂ ਜਿਹੜਾ ਦਿੰਦੇ ਹਨਗੇ ਲੋਕ ਰਸਤੇ 'ਚ ਜਮਾਂ ਦੇ ਮਾਰਗ ਵਾਸਤੇ।
ਹੋਰ ਸਗਲ ਭਇਓ ਬਿਰਾਨਾ।
ਹੋਰ ਤਾਂ ਭਾਈ ਸਾਰੇ ਬਰਾਨੀ ਚੀਜ਼ ਹੀ ਹੋ ਗਈ, ਜਿਸ ਦੇ ਹੱਥ ਆ ਗਈ ਉਸ ਨੇ ਸਾਂਭ ਲਈ, ਉਹ ਬੇਗਾਨਾ ਹੋ ਗਿਆ। ਹੋਰ ਸਾਰਾ ਪਦਾਰਥ ਜਿਹੜਾ ਸੀ ਉਹ ਜਿਹੜਾ ਸ਼ਰਾਬਾਂ 'ਚ ਪੀ ਕੇ ਲਾਤਾ ਬਰਾਨਾ ਹੀ ਹੋ ਗਿਆ ਨਾ, ਬਰਾਨ ਹੀ ਕਰ ਲਿਆ। ਜਿਹੜਾ ਖਾਣ ਪੀਣ 'ਚ ਲਾਤਾ ਉਹ ਬਰਾਨਾ ਹੋ ਗਿਆ। ਦਾਨ ਪੁੰਨ ਨਹੀਂ ਸੰਤਨ ਸੇਵਾ ਕਿਤ ਹੀ ਕਾਜ ਨਾ ਆਇਆ, ਐਵੇਂ ਗਿਆ ਸਭ ਨਿਸ਼ਫਲ ਤੇਰਾ। ਤੈਨੂੰ ਵਰਾਨ ਕਰਨ ਵਾਲਾ ਹੋਇਆ, ਉਹ ਜੂਨਾਂ 'ਚ ਪੈ ਕੇ ਫਿਰ ਤੈਨੂੰ ਭੋਗਣਾ ਪਿਆ।
ਹੈਵਰ ਗੈਵਰ ਰਥ ਸੰਬਾਹੇ।
ਹੈ ਘੋੜੇ ਜਿਹੜੇ ਵਰਸੇ ਦਰਿਆਈ ਘੋੜੇ ਸੁੰਦਰ, ਤੇ ਗਏ ਹਾਥੀ ਚਿੱਟੇ ਵਰ ਐਰਾਪਤ ਹਾਥੀ, ਤੇ ਰਥ ਜੰਗੀ ਮੋਟਰਾਂ ਆਦਿਕ ਤੇ ਰਥ ਆਦਿਕ ਜੰਗੀ ਸੰਬਾਹੇ ਇਕੱਤਰ ਕੀਤੇ। ਸੰਬਾਹੇ ਸੰਗ ਭਲੀ ਪ੍ਰਕਾਰ ਬਾਹਾਂ ਵਾਲੀਆਂ ਫੌਜਾਂ ਇਕੱਠੀਆਂ ਕੀਤੀਆਂ, ਜੋੜੇ ਰਥਾਂ ਦੇ ਵਿੱਚ ਘੋੜੇ ਆਦਿਕ ਜੋੜਨਾ ਕੀਤੇ।
ਗਹੁ ਕਰ ਕੀਨੇ ਮੇਰੇ,
ਆ ਬੀਬੀ ਜਿਹੜਾ ਬੱਚਾ ਰੋਂਦਾ ਥੋੜਾ
ਕਰ ਕੀਨੇ ਮੇਰੇ।
ਗੌ ਖਿਆਲ ਕਰਕੇ ਮੇਰ ਕੀਤੀ ਹੈ, ਗੌ ਪਕੜ ਕਰਕੇ ਉਹਨਾਂ ਵਿੱਚ ਇਹ ਮੇਰੇ ਬਣਾ ਲਏ ਕਿ ਮੇਰੇ ਹਨ, ਮੇਰ ਕਰਕੇ।
ਜਬ ਤੇ ਹੋਈ ਲਾਮੀ ਧਾਈ,
ਜਿਸ ਵੇਲੇ ਸਾਧ ਸੰਗਤ ਜੀ ਲੰਮਾ ਧਾਵਾ ਹੋ ਗਿਆ, ਜੇ ਮਾਰੇ ਕੇ ਗਨੇ ਜਾਹੇ ਨਾ ਕੋਸਾ ਰਵਾਲਾ ਚੰਗੀ ਤਰ੍ਹਾਂ ਠੀਕ ਹੈ।
ਹੋਈ ਲਾਮੀ ਧਾਈ।
ਕਹਿੰਦੇ ਜਦੋਂ ਦੀ ਲੰਮੀ ਧਾਈ ਪਰਲੋਕ ਦੇ ਰਾਹ ਤੁਰਨਾ ਪਿਆ,
ਚੱਲਹਿ ਨਾਹੀ ਇਕ ਪੈਰੇ।
ਉਦੋਂ ਨਾ ਕਿਸੇ ਦੀ ਮੋਟਰ ਨਾ ਕਾਰ ਨਾ ਹਵਾਈ ਜਹਾਜ਼, ਸਾਰੇ ਹੀ ਉੱਥੇ ਡਿੱਗ ਪੈਣਗੇ ਸਰੀਰ। ਕਿਸੇ ਦੇ ਪੈਰ ਵਿਦਿਆ ਕਰਨ ਵਾਸਤੇ ਨਹੀਂ ਇਹ ਸਵਾਰੀਆਂ ਇਹਨੂੰ ਜੀਵ ਨੂੰ ਤੋਰਨ ਵਾਸਤੇ ਜਾਣਾ। ਹੋਰ ਤਾਂ ਕਿਸੇ ਦੀ ਕੀ ਹੈ, ਜਿਹੜੀ ਦੇਹ ਹੈ ਇਹਨੂੰ ਵੀ ਇੱਥੇ ਢਲ ਕੇ ਡਿੱਗ ਪੈਣਾ, ਇੱਕ ਪੈਰ ਵੀ ਵਿਦਿਆ ਕਰਨ ਵਾਸਤੇ ਕਿਸੇ ਨਹੀਂ ਜਾਣਾ, ਸਾਰੇ ਇੱਥੇ ਰਹਿ ਜਾਣਗੀਆਂ ਸਵਾਰੀਆਂ ਵੀ।
ਨਾਮ ਧਨ ਨਾਮ ਸੁਖ ਰਾਜਾ,
ਹੇ ਭਾਈ, ਜੇ ਧਨ ਰੋਕੜੀ ਚਾਹੁੰਦਾ ਤਾਂ ਪਰਮੇਸ਼ਰ ਦਾ ਨਾਮ ਹੀ ਹੈ ਰੋਕੜੀ ਧਨ, ਤੇ ਜੇ ਸੁੱਖ ਚਾਹੁੰਦਾ ਹੈ ਤਾਂ ਨਾਮ ਹੀ ਹੈ ਸੁੱਖ ਦੇਣ ਵਾਲਾ। ਜੇ ਰਾਜ ਚਾਹੁੰਦਾ ਤਾਂ ਰਾਜ, ਮਹਾਰਾਜ ਜੀ ਨੇ ਕਿਹਾ ਜਿਸ ਨਾਮ ਦੇ ਸੋਈ ਬੜ ਰਾਜਾ,
ਧਨ ਨਾਮ ਸੁਖ ਰਾਜਾ।
ਤੇ ਪਰਮੇਸ਼ਰ ਦਾ ਨਾਮ ਹੈ ਜਿਹੜਾ ਇਹੋ ਹੀ ਸੁੱਖ ਹੈ ਰਾਜ ਦਾ, ਰਾਜ ਦਾ ਵੀ ਸੁੱਖ ਇਹੋ ਹੀ ਹੈ, ਪਾਤਸ਼ਾਹੀ ਹੈ। ਮਹਾਰਾਜ ਨੇ ਕਿਹਾ ਹੈ ਕਿ ਜਿਨ੍ਹਾਂ ਨੂੰ ਕਦੇ ਪਰਮੇਸ਼ਰ ਦਾ ਨਾਮ ਨਹੀਂ ਭੁੱਲਦਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ।
ਨਾਮ ਕੁਟੰਬ ਸਹਾਈ,
ਪਰਮੇਸ਼ਰ ਦਾ ਨਾਮ ਹੀ ਕੁਟੰਬ ਇਸਤਰੀ ਆਦਿਕਾਂ ਤੋਂ ਵਧਿਆ ਪਰਿਵਾਰ ਹੈ, ਜੋ ਸਹਾਇਤਾ ਕਰਨ ਵਾਲਾ ਹੈ।
ਨਾਮ ਸੰਪਤ ਗੁਰ ਨਾਨਕ ਕਉ ਦੀ।
ਸਾਨੂੰ ਤਾਂ ਭਾਈ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ, ਸ੍ਰੀ ਗੁਰੂ ਰਾਮਦਾਸ ਸਾਹਿਬ ਨੂੰ ਨਾਨਕ ਗੁਰੂ ਅਰਜਨ ਦੇਵ ਜੀ ਕਹਿੰਦੇ ਹੈ, ਇਹ ਨਾਮ ਦੀ ਵਿਭੂਤੀ ਹਾਥੀ ਘੋੜੇ ਮੋਟਰਾਂ ਕਾਰਾਂ ਹਵਾਈ ਜਹਾਜ਼ ਆਦਿਕਾਂ ਦੇ ਥਾਂ ਇਹ ਸਭ ਵਿਭੂਤੀ ਪਰਮੇਸ਼ਰ ਦੇ ਨਾਮ ਦੀ ਸਤਿਗੁਰੂ ਰਾਮਦਾਸ ਜੀ ਨੇ ਸਾਨੂੰ ਗੁਰਾਂ ਦਿੱਤੀ ਹੈ।
ਮਰੈ ਨਾ ਆਵੈ ਜਾਈ।
ਇਹ ਕੈਸੀ ਹੈ ਜਿਹੜੀ ਸੰਪਤ ਹੈ, ਨਾ ਇਹ ਮਰਿਆਂ ਤੋਂ ਦੂਰ ਦੂਰ ਜਾਂਦੀ ਹੈ, ਨਾ ਜੰਮਿਆ ਇਹ ਉਰੇ ਆਉਂਦੀ ਹੈ। ਕਿਉਂ ਨਾ ਮਰਦਾ ਉਹ ਪੁਰਖ, ਨਾ ਆਉਂਦਾ ਜਾਂਦਾ ਜੂਨਾਂ ਵਿੱਚ। ਐਸੀ ਮੁਕਤ ਪਦਵੀ ਨੂੰ ਦੇਣ ਵਾਲੀ ਨਾਮ ਰੂਪੀ ਭੁਗਤੀ ਸਤਿਗੁਰਾਂ ਨੇ ਸਾਨੂੰ ਬਖਸ਼ੀ ਹੈ।
ਗੂਜਰੀ ਮਹੱਲਾ ਪੰਜਵਾ ਤੇ ਪਦੇ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਖ ਬਿਨਸੇ ਸੁਖ ਕੀਆ ਨਿਵਾਸਾ।
ਸਤਿਗੁਰੂ ਸਾਹਿਬ ਜੀ ਸਤਿਗੁਰਾਂ ਦੀ ਸ਼ਰਨ ਕਰਕੇ, ਪਰਮੇਸ਼ਰ ਦਾ Simran ਕਰਨੇ ਕਰਕੇ ਬੰਧਨ ਟੁੱਟਦੇ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਤਿਉਂ ਤਿਉਂ ਪੌੜੀਆਂ ਵਾਲੇ ਸ਼ਬਦ ਦੂਜੇ ਘਰ ਸੁਰਤਾਰ ਚ ਮਹਾਰਾਜ ਉਚਾਰਦੇ ਹਨ।
ਦੁਖ ਬਿਨਸੇ ਸੁਖ ਕੀਆ ਨਿਵਾਸਾ।
ਜੰਮਣ ਮਰਨ ਦੇ ਦੁੱਖ ਮਹਾਰਾਜ ਦੇ ਪਿਆਰੇ ਗੁਰਮੁਖਾਂ ਦੇ ਨਾਸ ਹੋ ਗਏ। ਸੁਖ ਸਰੂਪ ਨੂੰ ਪਰਮੇਸ਼ਰ ਦੇ ਵਿੱਚ ਨਿਵਾਸ ਟਿਕਾ ਕੀਤਾ ਹੈ।
ਤ੍ਰਿਸ਼ਨਾ ਜਲਨ ਬੁਝਾਈ।
ਅਤੇ ਤ੍ਰਿਸ਼ਨਾ ਦੀ ਜਿਹੜੀ ਜਲਨਤਾ ਸੀ ਨਾ, ਰਸਾਂ ਕਸਾਂ ਦੀ ਤ੍ਰਿਸ਼ਨਾ ਦੀ ਸੜਦਾ ਰਹਿੰਦਾ, ਜਿੰਨਾ ਪਦਾਰਥ ਪ੍ਰਾਪਤ ਉਹਦੀ ਹੋਰ ਬਹੁਤੀ ਤ੍ਰਿਸ਼ਨਾ ਵਧੀ ਰਹਿੰਦੀ ਸੀ। ਇਹ ਤ੍ਰਿਸ਼ਨਾ ਦੀ ਜਲਨ ਸਾੜ ਸੀ ਜਿਹੜੀ ਮਹਾਰਾਜ ਨੇ ਜਲਨਤਾ ਬੁਝਾ ਦਿੱਤੀ ਹੈ ਨਾਮ ਰੂਪੀ ਜਲ ਪਾ ਕੇ। ਪ੍ਰਭ ਕੇ Simran ਤ੍ਰਿਸ਼ਨਾ ਬੁਝੈ।
ਨਾਮ ਨਿਧਾਨ ਸਤਿਗੁਰੂ ਦ੍ਰਿੜਾਇਆ।
ਸਤਿਗੁਰੂ ਸਾਹਿਬ ਜੀ ਨੇ ਨਾਮ ਦਾ ਖਜ਼ਾਨਾ ਇਹ ਦ੍ਰਿੜ ਕਰਾਤਾ ਗੁਰਸਿੱਖਾਂ ਦੇ ਹਿਰਦਿਆਂ 'ਚ। ਗੁਰੂ ਨਾਨਕ ਹਰ ਨਾਮ ਦ੍ਰਿੜਾਇਆ, ਭੰਨਣ ਘੜਨ ਸਮਰੱਥ।
ਬਿਨਸ ਨਾ ਆਵੈ ਜਾਈ।
ਐਸਾ ਅੰਮ੍ਰਿਤ ਨਾਮ ਹੈ ਬਿਨਸ ਨਾ ਆਵੈ ਜਾਈ। ਇਹ ਨਾਮ ਨਾਸ ਨਹੀਂ ਹੁੰਦਾ ਜਿਵੇਂ ਹੋਰ ਪਦਾਰਥ ਬਿਨਸ ਜਾਂਦੇ ਹੈ। ਨਾ ਜੀਵ ਨਾਮ ਵਾਲਾ ਜਨਮ ਧਾਰ ਕੇ ਫੇਰ ਆਉਂਦਾ ਹੈ, ਨਾ ਮਰ ਕੇ ਕਿਸੇ ਦੇਸ਼ ਨੂੰ ਜਾਂਦਾ, ਮੁਕਤ ਹੋ ਜਾਂਦਾ ਹੈ।
ਹਰ ਜਪ ਮਾਇਆ ਬੰਧਨ ਟੂਟੇ।
ਜਿਨ੍ਹਾਂ ਜਿਨ੍ਹਾਂ ਨੇ ਹਰੀ ਅਕਾਲ ਪੁਰਖ ਦਾ ਜਾਪ ਕੀਤਾ ਹੈ, ਉਹਨਾਂ ਦੇ ਅੰਦਰੋਂ ਮਾਇਆ ਦੇ ਜਿਹੜੇ ਬੰਧਨ ਮੈਂ ਕਰਦਾ, ਮੈਂ ਭੋਗਦਾ, ਹੰਗਤਾ ਤੇ ਮਮਤਾ ਦੇ ਸਾਰੇ ਬੰਧਨ ਮਹਾਰਾਜ ਦੀ ਕਿਰਪਾ ਕਰਕੇ ਟੁੱਟ ਗਏ ਉਹਨਾਂ ਦੇ।
ਭਏ ਕਿਰਪਾਲ ਦਇਆਲ ਪ੍ਰਭ ਮੇਰੇ।
ਉਹ ਦਇਆ ਦਾ ਘਰ ਜੋ ਪਰਮੇਸ਼ਰ ਹੈ, ਉਹ ਕਿਰਪਾਲੂ ਹੋਏ ਮੇਰੇ ਪ੍ਰਭੂ, ਜੋ ਪਿਛਲਿਆਂ ਯੁੱਗਾਂ 'ਚ ਵੀ ਕਿਰਪਾਲਤਾ ਕਰਨ ਵਾਲੇ ਹਨ।
ਸਾਧ ਸੰਗਤ ਮਿਲ ਛੂਟੇ।
ਸਾਧ ਸੰਗਤ ਨਾਲ ਮਿਲ ਕਰਕੇ ਇਹ ਛੁਟਕਾਰਾ ਪਾਇਆ, ਨਿਹਾਲ ਹੋ ਗਏ ਹਾਂ ਅਸੀਂ।
ਰਹਾਉ। ਆਠ ਪਹਿਰ ਹਰ ਕੇ ਗੁਣ ਗਾਵੈ।
ਅੱਠੇ ਪਹਿਰ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦੇ ਹਾਂ।
ਪ੍ਰੇਮ ਭਗਤ ਭਗਤ ਪ੍ਰੇਮ ਰਸ ਮਾਤਾ।
ਭਗਤ ਪ੍ਰੇਮ ਪ੍ਰੇਮਾ ਭਗਤੀ ਦੇ ਰਸ ਵਿੱਚ ਮਸਤ ਹੋ ਗਿਆ ਮਨ।
ਹਰਖ ਸੋਗ ਦੋਹ ਮਾਹਿ ਨਿਰਾਲਾ।
ਚਾਹੇ ਪਦਾਰਥ ਆ ਜਾਵੇ ਤਾਂ ਖੁਸ਼ ਨਹੀਂ ਹੁੰਦਾ ਚਿੱਤ, ਜੇ ਪਦਾਰਥ ਚਲਾ ਜਾਏ ਸੋਗ ਨਹੀਂ ਚੜ੍ਹਦਾ ਹੈ। ਕਿਉਂ ਆਏ ਹਰਖ ਨਾ ਗਏ ਸੋਗ, ਦੋਹਾਂ ਦੇ ਵਿੱਚ ਨਿਆਰਾ ਅਸੰਗ ਰਹਿਣ ਲੱਗੇ।
ਕਰਨ ਹਾਰ ਪਛਾਤਾ।
ਜੋ ਸਾਰੇ ਜਗਤ ਨੂੰ ਕਰਨ ਵਾਲਾ ਪਰਮੇਸ਼ਰ ਹੈ, ਉਹਦੀ ਪਛਾਣ ਕਰ ਲਈ ਹੈ।
ਜਿਸ ਕਾ ਸਾ ਤਿਨ ਹੀ ਰਖ ਲੀਆ।
ਜਿਸ ਵਾਹਿਗੁਰੂ ਦੇ ਬਣੇ ਸੀ, ਉਸ ਨੇ ਆਪਦੇ ਸੇਵਕ ਜਾਣ ਕੇ ਰੱਖਿਆ ਕਰ ਲਈ ਹੈ।
ਸਗਲ ਜੁਗਤ ਬਣ ਆਈ।
ਇਹ ਸਾਰੀਆਂ ਜੁਗਤੀਆਂ ਮਹਾਰਾਜ ਦੀ ਪ੍ਰੇਮਾ ਭਗਤੀ ਕਰਕੇ ਬਣ ਆਈਆਂ। ਸਾਰੇ ਗਿਆਨ, ਸਾਰੇ ਧਿਆਨ, ਯੋਗ ਆਦਿਕ, ਕਰਮ ਆਦਿਕ ਸਭ ਫਲ ਪ੍ਰਾਪਤ ਹੋ ਗਏ।
ਕਹੋ ਨਾਨਕ ਪ੍ਰਭ ਪੁਰਖ ਦਇਆਲਾ।
ਜਿਨ੍ਹਾਂ ਦਾ ਚਿੱਤ ਵਾਸ਼ਨਾ ਤੋਂ ਰਹਿਤ ਹੋ ਗਿਆ ਹੈ, ਇਸ ਪ੍ਰਕਾਰ ਨਿਸ਼ਕਾਮਤਾ ਦੇ ਸਹਿਤ ਹੋ ਕੇ ਪਰਮੇਸ਼ਰ ਜੁੜਨ ਦੀਆਂ ਜੁਗਤੀਆਂ ਜਿਹੜੀਆਂ ਸਾਰੀਆਂ ਉਹਨਾਂ ਦੀਆਂ ਬਣ ਆਈਆਂ ਹਨ।
ਕਹੋ ਨਾਨਕ ਪ੍ਰਭ ਪੁਰਖ ਦਇਆਲਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਪ੍ਰਭੂ ਅਕਾਲ ਪੁਰਖ ਉਹ ਪੂਰਨ ਹੈ ਸਾਰਿਆਂ ਥਾਵਾਂ ਤੇ, ਤੇ ਪੁਰਸ਼ਾਰਥ ਦੇਣ ਵਾਲਾ, ਉਦਮ ਦੇਣ ਵਾਲਾ ਹੈ, ਦਇਆ ਦਾ ਘਰ ਹੈ।
ਕੀਮਤ ਕਹਿਣ ਨਾ ਜਾਈ।
ਇਸ ਪਰਮੇਸ਼ਰ ਦੇ ਗੁਣਾਂ ਦੀ ਕੀਮਤ ਮੁੱਲ ਨਹੀਂ ਕਿਹਾ ਜਾ ਸਕਦਾ, ਇਤਨੇ ਗੁਣ ਹਨ, ਬੇਅੰਤ ਗੁਣਾਂ ਦਾ ਮਾਲਕ ਦਾਤਾ ਹੈ।